एकता पार्टी प्रधान गुरमीत लाल बिट्टू ने अपनी पार्टी की तरफ से पंजाब लोकसभा khadur sahib से चुनावी मैदान में परमजीत सिंह को उतारने का ऐलान कर चुकी है। वहीं एकता पार्टी प्रधान गुरमीत लाल बिट्टू ने कपूरथला दफ्तर में प्रेस कॉन्फ्रेंस करते हुए जानकारी दी है कि सोमवार को एकता पार्टी की ओर से कपूरथला में वैष्णो देवी मंदिर से माथा टेक कर एक बड़े काफिले के रूप में कपूरथला से रोड शो करके लोकसभा khadur sahib में एकता पार्टी उम्मीदवार परमजीत सिंह का नामांकन दाखिल करवाने वह पहुंच रहे हैं। इस मौके मीडिया से बातचीत करते हुए उन्होंने और क्या कहा, सुनते हैं।
ਸਰ, ਕੀ ਮੋਟਿਵ ਸੀ ਜਿਹਨੂੰ ਲੈ ਕੇ ਅੱਜ ਏਕਤਾ ਪਾਰਟੀ ਵੱਲੋਂ ਜਿਹੜੀ ਕਿ ਇਹ ਪ੍ਰੈਸ ਮੀਟਿੰਗ ਕੀਤੀ ਗਈ ਹੈ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ, ਔਰ ਸਮੁੱਚੀ ਏਕਤਾ ਪਾਰਟੀ ਵੱਲੋਂ ਪਿਛਲੇ ਦਿਨੀ ਜੋ ਏਕਤਾ ਪਾਰਟੀ ਨੇ ਫੈਸਲਾ ਕੀਤਾ ਹੈਗਾ ਵੀ ਸਰਦਾਰ ਪਰਮਜੀਤ ਸਿੰਘ ਜੀ ਪਿੰਡ ਸਾਬੋਵਾਲ ਤੋਂ, ਵੀ ਇਹਨਾਂ ਦਾ ਨਾਂ ਜਿਹੜਾ ਅਸੀਂ ਵੱਡੇ ਜੋਸ਼ ਦੇ ਨਾਲ ਮੈਂ ਸਮਝਦਾ ਐਲਾਨ ਕੀਤਾ ਸੀਗਾ, ਉਹਦੇ ਸੰਬੰਧੀ ਅਸੀਂ ਸੋਮਵਾਰ ਨੂੰ ਗਿਆਰਾਂ ਵਜੇ ਵੀ ਬਾਹਰ ਮਾਤਾ ਵੈਸ਼ਨੋ ਦੇਵੀ ਮੰਦਿਰ ਤੋਂ ਵੱਡੇ ਕਾਫਲੇ ਨਾਲ ਵੱਡੇ ਕਾਫਲੇ ਨਾਲ ਸ਼ਹਿਰ ਦਾ ਇੱਕ ਰੋਡ ਸ਼ੋਅ ਕੱਢ ਕੇ, ਲੋਕਾਂ ਨੂੰ ਦੱਸ ਕੇ, ਕੈਂਡੀਡੇਟ ਨੂੰ ਮਿਲਾ ਕੇ, ਲੋਕਾਂ ਨਾਲ ਰੂਬਰੂ ਕਰਾ ਕੇ, ਵੀ ਲੋਕਾਂ ਦਾ ਆਸ਼ੀਰਵਾਦ ਲੈ ਕੇ, ਵੀ ਮੈਂ ਸਮਝਦਾ ਕਪੂਰਥਲੇ ਤੋਂ ਇਹ ਕਾਫਲਾ ਜਿਹੜਾ ਹਲਕਾ khadur sahib, ਤਹਿਸੀਲ khadur sahib, ਜ਼ਿਲ੍ਹਾ ਤਰਨਤਾਰਨ ਤਰਨਤਾਰਨ ਵਿੱਚ ਜਾ ਕੇ ਇਹ ਸਾਥੀ ਦੇ ਕਾਗਜ਼ ਜਿਹੜੇ ਆ ਉੱਥੇ ਦਾਖਲ ਕੀਤੇ ਜਾਣਗੇ। ਦਾਖਲ ਕਰਨ ਤੋਂ ਬਾਅਦ ਵੀ ਮੈਂ ਸਮਝਦਾ ਵੀ ਅੱਜ ਤੱਕ ਜਿਹੜੇ ਜਿਹੜੇ ਐਮਪੀਆਂ ਨੇ, ਚਾਹੇ ਜਸਵੀਰ ਸਿੰਘ ਡਿੰਪੇ ਦੀ ਆਪਾਂ ਗੱਲ ਕਰਦੇ ਹਾਂ ਜਾਂ ਆਪਾਂ ਅਜਨਾਲੇ ਦੀ ਗੱਲ ਕਰਦੇ, ਜਿਹੜਾ ਕਿ ਮੈਂ ਸਮਝਦਾ ਵੀ ਇਸ ਵੇਲੇ ਉਹ ਰੱਬ ਨੂੰ ਪੂਰੇ ਹੋ ਚੁੱਕੇ ਆ, ਵੀ ਜਿਹੜੇ ਜਿਹੜੇ ਐਮਪੀਆਂ ਨੇ, ਚਾਹੇ ਰਾਣਾ ਗੁਰਜੀਤ ਸਿੰਘ ਦੀ ਆਪਾਂ ਗੱਲ ਕਰਦੇ ਹਾਂ, ਚਾਹੇ ਹੁਣ ਆਪਾਂ ਆਪ ਦੀ ਗੱਲ ਕਰਦੇ ਹਾਂ, ਕਿਉਂਕਿ ਆਪ ਦੀ ਮੈਂ ਤਾਂ ਗੱਲ ਕਰਦਾ ਕਿ ਆਪ ਦੀ ਪੰਜਾਬ ਦੇ ਵਿੱਚ ਸਰਕਾਰ ਹੈ, ਕਿਉਂਕਿ ਇਹਨਾਂ ਨੇ ਵੱਡਾ ਧੋਖਾ ਜਿਹੜਾ ਲੇਡੀਜ਼ ਨਾਲ ਬੜਾ ਕੀਤਾ। ਅਰਬਾਂ ਖਰਬਾਂ ਰੁਪਈਆ ਮੈਂ ਸਮਝਦਾ ਪੰਜਾਬ ਦਾ ਪੈਸਾ ਜਿਹੜਾ ਵੀ ਬਾਹਰ ਦੀਆਂ ਸਟੇਟਾਂ ਦੇ ਉੱਪਰ ਲਾਇਆ, ਪਰ ਇਹਨਾਂ ਕੋਲ ਇੱਕ ਹਜ਼ਾਰ ਰੁਪਈਆ ਲੇਡੀਜ਼ ਵਾਸਤੇ ਨਹੀਂ ਨਿਕਲਿਆ। ਜਿਹੜੇ ਕਹਿੰਦੇ ਸੀਗੇ ਵੀ ਆਮ ਬੰਦਿਆਂ ਦੀ ਸਰਕਾਰ ਹੈਗੀ ਹੈ, ਕਿ ਜੇ ਆਮ ਦੀ ਸਰਕਾਰ ਹੁੰਦੀ ਤੇ ਕੈਂਡੀਡੇਟ ਵੀ ਕੋਈ ਆਮ ਹੀ ਹੋਣਾ ਸੀਗਾ। ਇਸ ਕਰਕੇ ਇਹਨਾਂ ਨੇ ਜਿਹੜੇ ਮੰਤਰੀ ਹੈਗੇ ਸੀਗੇ, ਇਹਨਾਂ ਨੇ ਉਹੀ ਕੈਂਡੀਡੇਟ ਜਿਹੜੇ ਖੜੇ ਕੀਤੇ ਆ। ਨਾ ਕਾਂਗਰਸ ਨੂੰ ਕੈਂਡੀਡੇਟ ਲੱਭਾ ਕੋਈ, ਨਾ ਬੀਜੇਪੀ ਕੋ ਲੱਭਾ ਕੋਈ। ਤੇ ਇਸ ਕਰਕੇ ਏਕਤਾ ਪਾਰਟੀ ਹਮੇਸ਼ਾ ਲੋਕਾਂ ਵਿੱਚ ਵਿਚਰਦੀ ਹੈ। ਜਿਹੜੇ ਮੁੱਦੇ ਇਹ ਪਾਰਟੀਆਂ ਲੈ ਕੇ ਚੱਲਦੀਆਂ, ਉਹ ਮੁੱਦੇ ਤੇ ਮੈਂ ਸਮਝਦਾ ਏਕਤਾ ਪਾਰਟੀ ਲਗਾਤਾਰ ਲੋਕਾਂ ਵਿੱਚ ਚੱਲਦੀ ਹੈ।
ਮੈਨੂੰ ਅੱਜ ਹੀ ਪਤਾ ਲੱਗਾ ਕਿ ਸਰਕਾਰੀ ਹਸਪੀਟਲ ਦੇ ਵਿੱਚ ਵੀ ਜਿਹੜੇ ਬੱਚੇ ਨਸ਼ਾ ਕਰਦੇ ਆ, ਨਸ਼ਾ ਕਰਨ ਜਿਹੜੇ ਕਰਦੇ ਆ, ਉਹਨਾਂ ਨੂੰ ਇੱਕ ਛਡਾਊ ਕੇਂਦਰ ਹੁੰਦਾ। ਇੱਕ ਦੇਖੋ, ਕਪੂਰਥਲੇ ਵਿੱਚ ਏਡਾ ਵੱਡਾ ਹਸਪੀਟਲ ਹੋਵੇ ਤੇ ਉੱਥੇ ਇਹਨਾਂ ਆਪ ਵਾਲਿਆਂ ਨੂੰ ਆਮ ਵਾਲਿਆਂ ਨੂੰ ਨਜ਼ਰ ਨਹੀਂ ਆਉਂਦਾ। ਆਮ ਵਾਲੇ ਤੇ ਆਪ ਵਾਲੇ ਸਿਰਫ ਫੋਟੋਆਂ ਵਾਲੇ ਹੈਗੇ ਆ। ਮੈਂ ਤੁਹਾਡੇ ਜਰੀਏ ਆਪ ਵਾਲਿਆਂ ਨੂੰ ਬੇਨਤੀ ਕਰਦਾ ਕਿ ਭਾਈ ਫੋਟੋਆਂ ਵਾਲਿਓ, ਰੋਡ ਸ਼ੋਅ ਨਾਲ ਗੱਲ ਨਹੀਂ ਬਣਨੀ। ਜਿੱਦਾਂ ਆਪਾਂ ਗਰੰਟੀਆਂ ਦਿੱਤੀਆਂ ਸੀ ਨਾ, ਲੋਕਾਂ ਦੇ ਮੁਹੱਲਿਆਂ ਜਾ ਕੇ ਵੋਟਾਂ ਮੰਗੋ ਸਹੀ, ਜੇ ਲੋਕਾਂ ਤੁਹਾਡੇ ਨਾਲ ਝਾੜੂ ਮਾਰੇ, ਕਿਉਂਕਿ ਬੀਬੀਆਂ ਨਾਲ ਤੁਸੀਂ ਬੜਾ ਵੱਡਾ ਧੋਖਾ ਕੀਤਾ। ਕਪੂਰਥਲੇ ਦੇ ਵਿੱਚ ਪੱਚੀ ਸਾਲ ਤੋਂ ਲੋਕ ਮੈਂ ਸਮਝਦਾ ਤਰਾਹ ਤਰਾਹ ਕਰਨ ਦੇ ਆ। ਸੋਨੇ ਦੀ ਚਿੜੀਆ ਕਪੂਰਥਲਾ ਨਹੀਂ ਬਣੀ, ਪਰ ਮੈਂ ਸਮਝਦਾ ਕੂੜੇ ਦੀ ਜਿਹੜੀ ਹੈ ਉਹ ਕਪੂਰਥਲਾ ਨਗਰੀ ਬਣ ਗਈ ਹੈ। ਮੈਂ ਵੋਟਰਾਂ ਨੂੰ ਅਪੀਲ ਕਰਦਾ ਕਿ ਇਹਨਾਂ ਲੋਕਾਂ ਨੂੰ ਵੋਟ ਪਾਉਣ ਦੀ ਬਜਾਏ ਤੁਸੀਂ ਇਹਨਾਂ ਨੂੰ ਮੌਕੇ ਦਿੱਤੇ ਆ, ਤੁਸੀਂ ਇਹਨਾਂ ਨੂੰ ਦੇਖਿਆ ਵੀ ਹੈ, ਤੁਸੀਂ ਏਕਤਾ ਪਾਰਟੀ ਦੇ ਕੈਂਡੀਡੇਟ ਪਰਮਜੀਤ ਸਿੰਘ ਜੀ ਨੂੰ ਮੈਂ ਸਮਝਦਾ ਵੀ ਇੱਕ ਵਾਰੀ ਵੋਟ ਪਾ ਕੇ ਦੇਖੋ। ਅਸੀਂ ਇਹ ਨਹੀਂ ਕਹਿੰਦੇ ਵੀ ਕੱਲ੍ਹ ਨੂੰ ਜਾਂ ਹਾਰ ਗਏ ਵੀ ਤੁਹਾਡੇ 'ਚ ਵਿਚਰਨਾ ਨਹੀਂ, ਜਾਂ ਜਿੱਤ ਗਏ ਸ਼ਹਿਰ ਛੱਡ ਜਾਣਾ। ਏਕਤਾ ਪਾਰਟੀ ਹਮੇਸ਼ਾ ਲੋਕਾਂ ਵਿੱਚ ਵਿਚਰਦੀ ਹੈ, ਲੋਕਾਂ ਵਿੱਚ ਰਹਿੰਦੀ ਹੈ। ਮੁੱਦੇ ਲੈ ਕੇ ਮੈਂ ਸਮਝਦਾ ਏਕਤਾ ਪਾਰਟੀ ਪਹਿਲਾਂ ਹੀ ਸਰਕਾਰਾਂ ਦਾ ਪਿੱਟ ਸਿਆਪਾ ਕਰਦੀ ਹੈ। ਮੈਂ ਫੇਰ ਲੋਕਾਂ ਨੂੰ ਬੇਨਤੀ ਕਰਦਾ ਵੀ ਸੋਮਵਾਰ ਨੂੰ ਗਿਆਰਾਂ ਵਜੇ ਵੀ ਇੱਥੇ ਮਾਰਕੀਟ ਚੌਂਕ 'ਚ ਪਹੁੰਚ ਕੇ ਵੀ ਇਸ ਕਾਫਲੇ ਨੂੰ ਮੈਂ ਸਮਝਦਾ ਇੱਕ ਵੱਡਾ ਕਾਫਲਾ ਇੱਕ ਬਣਾਈਏ, ਉਹ ਦੂਸਰੀਆਂ ਪਾਰਟੀਆਂ ਨੂੰ ਦੱਸੀਏ ਕਿ ਆਪਾਂ ਪੈਸੇ ਵਾਲਿਆਂ ਨੂੰ ਬਹੁਤ ਵੋਟਾਂ ਪਾਈਆਂ, ਧਨਾਢ ਬੰਦਿਆਂ ਨੂੰ ਵੋਟਾਂ ਬਹੁਤ ਪਾਈਆਂ, ਇੱਕ ਵਾਰੀ ਗਰੀਬ ਸਮਾਜ ਨੂੰ ਵੀ ਸਾਡੇ ਕਹਿਣ ਤੇ ਸਰਮਾਏਦਾਰੋ ਵੋਟ ਪਾ ਕੇ ਦੇਖੋ, ਫੇਰ ਦੇਖਿਓ ਇਹਦਾ ਮਜ਼ਾ। ਮੈਂ ਫੇਰ ਆਪਣੇ ਏਕਤਾ ਪਾਰਟੀ ਵੱਲੋਂ, ਸਮੂਹ ਏਕਤਾ ਪਾਰਟੀ ਸਾਥੀਆਂ ਵੱਲੋਂ ਸਰਦਾਰ ਪਰਮਜੀਤ ਸਿੰਘ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।